ਦੋਸਤੋ, ਅਸੀਂ ਤੁਹਾਡੀ ਪ੍ਰਾਈਵੇਸੀ ਦੇ ਨਾਲ ਸੰਬੰਧਿਤ ਪਿਛਲੇ ਸਮੇਂ ਦੇ ਵਿੱਚ ਕਈ ਵੀਡੀਓ ਲੈ ਕੇ ਆਏ ਸੀ, ਜਿਸ ਤਰ੍ਹਾਂ ਕਿਤੇ ਕੋਈ ਤੁਹਾਡੀ ਕਾਲ ਤਾਂ ਨਹੀਂ ਸੁਣ ਰਿਹਾ, ਕਿਤੇ ਕੋਈ ਤੁਹਾਡੀ ਗੱਲਾਂ ਤਾਂ ਨਹੀਂ ਸੁਣ ਰਿਹਾ, ਜਾਂ ਫਿਰ ਤੁਹਾਡਾ ਮੋਬਾਈਲ ਫੋਨ ਕਿਤੇ ਹੈਕ ਤਾਂ ਨਹੀਂ ਹੈ। ਅਤੇ ਇਸੇ ਤਰ੍ਹਾਂ ਦੇ ਵਿਸ਼ੇ ਦੇ ਨਾਲ ਸੰਬੰਧਿਤ ਅੱਜ ਫਿਰ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਲੇਕਿਨ ਇਹ ਵੀਡੀਓ ਤੁਹਾਡੇ ਮੋਬਾਈਲ ਫੋਨ ਦੇ WhatsApp ਦੇ ਨਾਲ ਸੰਬੰਧ ਰੱਖਦੀ ਹੈ, ਕਿਉਂਕਿ ਜਿਸ ਤਰ੍ਹਾਂ ਸਾਨੂੰ ਡਰ ਹੁੰਦਾ ਹੈ ਆਪਣੀ ਪ੍ਰਾਈਵੇਸੀ ਲੀਕ ਹੋਣ ਦਾ, ਸਾਡੀ ਫੋਨ ਕਾਲ ਕੋਈ ਸੁਣ ਨਾ ਲਵੇ, ਉਸੇ ਤਰ੍ਹਾਂ ਸਾਨੂੰ ਸਾਡੇ WhatsApp ਦੇ ਵੀ ਲੀਕ ਹੋਣ ਦਾ ਡਰ ਰਹਿੰਦਾ ਹੈ। ਸਾਨੂੰ ਡਰ ਰਹਿੰਦਾ ਕਿ ਕਿਤੇ ਸਾਡੇ ਮੋਬਾਈਲ ਫੋਨ ਦੇ ਵਿੱਚ ਸਾਡੇ WhatsApp ਦੇ ਉੱਪਰ ਆਉਣ ਵਾਲੇ ਮੈਸੇਜ ਜਾਂ ਫਿਰ ਜਿਹੜੀ ਅਸੀਂ ਚੈਟਿੰਗ ਕਰ ਰਹੇ ਹਾਂ ਉਹਨੂੰ ਕੋਈ ਦੇਖ ਨਾ ਰਿਹਾ ਹੋਵੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਦੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ WhatsApp ਦੀ ਪ੍ਰਾਈਵੇਸੀ ਦੇ ਨਾਲ ਸੰਬੰਧਿਤ ਗੱਲ ਕਰਾਂਗੇ ਕਿ ਆਪਾਂ ਕਿਸ ਤਰ੍ਹਾਂ ਚੈੱਕ ਕਰਨਾ ਹੈ ਕਿ ਸਾਡਾ ਮੋਬਾਈਲ ਫੋਨ, ਸਾਡੀ WhatsApp ਕਿਤੇ ਹੈਕ ਤਾਂ ਨਹੀਂ ਹੈਗੀ, ਸਾਡੇ WhatsApp ਤੇ ਲਿਖੇ ਹੋਏ ਮੈਸੇਜ ਕੋਈ ਦੇਖ ਤਾਂ ਨਹੀਂ ਰਿਹਾ ਹੈਗਾ, ਸਾਡੀ ਚੈਟ ਦੇ ਉੱਪਰ ਕਿਸੇ ਦੀ ਨਜ਼ਰ ਤਾਂ ਨਹੀਂ ਹੈਗੀ। ਸੋ ਬੜੇ ਹੀ ਕੰਮ ਦੀ ਅੱਜ ਦੀ ਵੀ ਇਹ ਵੀਡੀਓ ਹੈ। ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ, ਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਹੁਣ ਤੁਸੀਂ ਸਾਡੀਆਂ ਵੀਡੀਓ, ਸਾਡੀ ਖਬਰਾਂ ਸਾਡੀ ਵੈਬਸਾਈਟ baigpunjabi.in ਦੇ ਉੱਪਰ ਵੀ ਦੇਖ ਸਕਦੇ ਹੋ। ਤਾਂ ਫਿਰ ਆਪਾਂ ਆਪਣੇ WhatsApp ਦੇ ਮੈਸੇਜ ਲੀਕ ਤਾਂ ਨਹੀਂ ਹੋ ਗਏ, ਇਸ ਨੂੰ ਚੈੱਕ ਕਿੱਥੋਂ ਕਰਨਾ ਹੈ, ਕਿਸ ਤਰ੍ਹਾਂ ਚੈੱਕ ਕਰਨਾ ਹੈ ਕਿ ਸਾਡੇ ਕੋਈ ਮੈਸੇਜ ਨਾ ਦੇਖ ਰਿਹਾ ਹੋਵੇ, ਅਤੇ ਜੇਕਰ ਸਾਡੇ ਮੈਸੇਜ ਕੋਈ ਦੇਖ ਰਿਹਾ ਹੋਊਗਾ, ਕੋਈ ਹੋਰ ਵਿਅਕਤੀ ਪੜ੍ਹ ਰਿਹਾ ਹੋਊਗਾ, ਤਾਂ ਫਿਰ ਉਹਨਾਂ ਨੂੰ ਬੰਦ ਕਿਸ ਤਰ੍ਹਾਂ ਕਰਨਾ। ਇਹ ਦੋਨੋਂ ਟੌਪਿਕ ਅੱਜ ਦੀ ਇਸ ਵੀਡੀਓ ਦੇ ਹੈ। ਤਾਂ ਫਿਰ ਹੁਣ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲ ਕੇ ਦੇਖਦੇ ਹਾਂ ਅਤੇ ਜੇਕਰ ਅਜਿਹਾ ਹੋਇਆ ਤਾਂ ਫਿਰ ਉਸ ਨੂੰ ਬੰਦ ਵੀ ਕਰਦੇ ਹਾਂ। ਅਸੀਂ ਆਪਣਾ WhatsApp ਖੋਲਾਂਗੇ। WhatsApp ਦੇ ਵਿੱਚ ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਹੁਣ ਇੱਥੋਂ ਵੱਖ-ਵੱਖ ਆਪਸ਼ਨਾਂ ਸਾਨੂੰ ਨਜ਼ਰ ਆਉਣਗੀਆਂ। ਆਪਾਂ ਚੌਥੀ ਆਪਸ਼ਨ linked devices ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਇਸ ਤਰ੍ਹਾਂ ਦਾ ਇੰਟਰਫੇਸ ਸਾਨੂੰ ਇੱਥੇ ਨਜ਼ਰ ਆਉਣ ਲੱਗ ਜਾਵੇਗਾ। ਜੇਕਰ ਤੁਹਾਨੂੰ ਵੀ ਐਸੇ ਤਰ੍ਹਾਂ ਦਾ ਇੰਟਰਫੇਸ ਇੱਥੇ ਨਜ਼ਰ ਆ ਰਿਹਾ ਹੈ ਤਾਂ ਫਿਰ ਇਸ ਦਾ ਮਤਲਬ ਹੈ ਕਿ ਤੁਹਾਡੇ WhatsApp ਦੇ ਆਉਣ ਵਾਲੇ ਮੈਸੇਜ, ਤੁਹਾਡੀ ਚੈਟ ਹੋਰ ਕੋਈ ਵੀ ਵਿਅਕਤੀ ਨਹੀਂ ਦੇਖ ਰਿਹਾ ਹੈ। ਤੁਸੀਂ ਪੂਰੀ ਤਰ੍ਹਾਂ ਨਿਸ਼ਚਿੰਤ ਹੋ ਸਕਦੇ ਹੋ। ਅਤੇ ਜੇਕਰ ਤੁਹਾਡੇ ਮੈਸੇਜ ਕੋਈ ਹੋਰ ਵਿਅਕਤੀ ਦੇਖ ਰਿਹਾ ਹੋਵੇਗਾ ਤਾਂ ਫਿਰ ਇਹ linked device ਦੇ ਉੱਪਰ ਇੱਥੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਡੇ ਮੈਸੇਜ ਕਿਸ ਡਿਵਾਈਸ ਦੇ ਉੱਪਰ ਲਿੰਕ ਹੈ। ਅਤੇ ਜੇਕਰ ਅਜਿਹਾ ਹੋਇਆ ਫਿਰ ਤੁਸੀਂ ਉਸ ਲਿੰਕ ਡਿਵਾਈਸ ਨੂੰ ਇੱਥੋਂ ਹੀ ਕੱਟ ਵੀ ਸਕਦੇ ਹੋ, ਇੱਥੋਂ ਹੀ ਉਸ ਨੂੰ ਬੰਦ ਵੀ ਕਰ ਸਕਦੇ ਹੋ। ਸੋ ਜੇਕਰ ਇਸੇ ਤਰ੍ਹਾਂ ਦਾ ਇੰਟਰਫੇਸ ਨਜ਼ਰ ਆਉਂਦਾ ਤਾਂ ਫਿਰ ਤੁਹਾਡੇ ਮੈਸੇਜ ਕਿਤੇ ਵੀ ਨਹੀਂ ਕੋਈ ਦੇਖ ਰਿਹਾ, ਤੇ ਜੇਕਰ ਇੱਥੇ ਲਿਖਿਆ ਹੋਇਆ ਨਜ਼ਰ ਆਉਂਦਾ ਕਿ ਕੋਈ ਤੁਹਾਡੀ ਡਿਵਾਈਸ, ਤੁਹਾਡਾ WhatsApp ਕਿਸੇ ਹੋਰ ਡਿਵਾਈਸ ਦੇ ਉੱਪਰ ਲਿੰਕ ਹੈ, ਤਾਂ ਫਿਰ ਤੁਸੀਂ ਉਸ ਨੂੰ ਇੱਥੋਂ ਬੰਦ ਕਰ ਸਕਦੇ ਹੋ। ਅਤੇ ਬੰਦ ਹੋਣ ਤੋਂ ਬਾਅਦ ਫਿਰ ਇਹੀ ਵਾਲਾ ਇੰਟਰਫੇਸ, ਇਸੇ ਤਰ੍ਹਾਂ ਦਾ ਇੰਟਰਫੇਸ ਤੁਹਾਨੂੰ ਨਜ਼ਰ ਆ ਜਾਵੇਗਾ। ਸੋ ਇਸ ਤਰ੍ਹਾਂ ਆਪਾਂ ਚੈੱਕ ਕਰ ਸਕਦੇ ਹਾਂ ਕਿ ਸਾਡੇ WhatsApp ਦੇ ਮੈਸੇਜ ਕੋਈ ਵਿਅਕਤੀ ਦੇਖ ਰਿਹਾ ਹੈ ਜਾਂ ਫਿਰ ਨਹੀਂ।
ਸੋ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਅਤੇ ਇਹ ਜਾਣਕਾਰੀ ਵੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਤੁਸੀਂ ਸਾਡੀ baijpunjabi.in website ਵੀ ਜ਼ਰੂਰ ਦੇਖੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।